ਯਾਰ, ਸਮਝ ਨਹੀਂ ਲੱਗਣ ਡਈ ਵੀ ਘਰ 'ਚ ਬਣ ਕੀ ਡਿਆ ਵਾ। ਜੇ ਹੁਣ ਮਾਤਾ ਨੂੰ ਕੁਛ ਕਹੀਏ ਤੇ ਮਾਤਾ ਨੇ ਮਿਹਨਤ ਬਥੇਰੀ ਕੀਤੀ ਆ। ਦੋਵੇਂ ਨਿੱਕੇ ਨਿੱਕੇ ਸੀ ਜਦੋਂ ਦਾ ਪਿਓ ਮਰ ਗਿਆ, ਉਹਨੇ ਪਾਲਿਆ, ਮੁੜ ਕੇ ਭੈਣ ਦਾ ਵਿਆਹ ਕੀਤਾ। ਚਲੋ ਜਿੱਦਾਂ ਦਾ ਵੀ ਘਰ ਬਾਰ ਲੱਭਾ ਵਾ ਠੀਕ ਹੀ ਆ। ਤੇ ਹੁਣ ਅਸੀਂ ਆ ਤੇ ਸਾਡਾ ਵੀ ਵਿਆਹ ਕੀਤਾ ਉਹਨੇ। ਤੇ ਇਹ ਆ ਵੀ ਜੇ ਪੈਸੇ ਜੋੜਨ ਡਈ ਆ ਤੇ ਸਾਡੇ ਜੋਗੇ ਹੀ ਆ, ਕਿ ਕਿਹੜੇ ਹੋਰ ਕਿਸੇ ਨੇ ਲੈ ਜਾਣੇ ਆ। ਜੇ ਰੁਪਿੰਦਰ ਵਾ ਤੇ ਉਹ ਵੀ ਕਾਹਲੀ ਪੈ ਜਾਂਦੀ ਆ। ਹੁਣ ਉਹਨੂੰ ਆਖਾਂ ਕਿ ਜਾਂ ਉਹਨੂੰ ਆਖਾਂ, ਕੋਈ ਸਮਝ ਨਹੀਂ ਲੱਗਣ ਡਈ ਵੀ ਘਰ 'ਚ ਕੀ ਬਣ ਡਿਆ।
ਸਾਰਾ ਕੰਮ ਹੋ ਗਿਆ ਵਾ, ਦਾਲ ਵੀ ਬਣ ਗਈ ਆ। ਇਹ ਪਤਾ ਨਹੀਂ ਕਿੱਥੇ ਗਏ ਆ। ਦੱਸ, ਮੇਰੇ ਇੱਥੇ ਲਾਗੇ ਬਹਿੰਦੇ ਤੇ ਗਰਮ ਗਰਮ ਰੋਟੀ ਖਾ ਲੈਂਦੇ। ਚੱਲ ਇਹ ਵੀ ਤੜਕਾ ਬਾਅਦ ਚ ਹੀ ਲਾਉਣੀ ਆ, ਪਹਿਲਾਂ ਵੇਖ ਕੇ ਆਉਣੀ ਆ ਭਲਾ ਹੈ ਕਿੱਥੇ ਆ। ਤੁਸੀਂ ਇੱਥੇ ਬੈਠੇ ਆ, ਮੈਂ ਅੰਦਰ ਲੱਭਣ ਡਈ ਸੀ।
ਓ ਯਾਰ, ਮੈਂ ਵੀ ਇੱਥੇ ਬੈਠਾ ਕੁਛ ਸੋਚਣ ਡਿਆ ਸੀ।
ਕੀ ਸੋਚਣ ਡਏ ਸੀ?
ਉਹ ਸੋਚਣਾ ਕੀ ਆ, ਵੀ ਸਮਝ ਨਹੀਂ ਲੱਗਣ ਡਈ ਵੀ ਘਰ 'ਚ ਕੀ ਬਣ ਡਿਆ ਵਾ। ਰੋਜ਼ ਕਲੇਸ਼, ਰੋਜ਼ ਕਲੇਸ਼ ਰਹਿੰਦਾ ਵਾ ਘਰ 'ਚ।
ਉਹ ਇਹ ਕੰਮ ਇਹੋ ਹੀ ਰਹਿਣਾ ਵਾ, ਚਲੋ ਜਾ ਕੇ ਤੇ ਰੋਟੀ ਪਾਣੀ ਖਾਓ।
ਉਹ ਮੈਂ ਮਾਤਾ ਬਾਰੇ ਸੋਚਣ ਡਿਆ ਸੀ ਵੀ ਅਸੀਂ ਨਿੱਕੇ ਨਿੱਕੇ ਹੁੰਦੇ ਜਦੋਂ ਦਾ ਪਿਓ ਮਰ ਗਿਆ।
ਆਹੋ।
ਚੱਲ ਇਹ ਵੀ ਉਹਨੇ ਪਾਲਿਆ ਪੂਲਿਆ, 8 ਕਿੱਲੇ ਪੈਲੀ ਦੇ ਆਉਂਦੇ ਸੀ, 2 ਕਿੱਲੇ ਉਹਨੇ ਫੇਰ ਲਏ ਬੈ। ਵੀ ਮਿਹਨਤ ਮੁਹਨਤ ਕੀਤੀ ਆ ਬਥੇਰੀ। ਤੇ ਜੇ ਹੁਣ ਪੈਸਾ ਜੋੜਨ ਡਈ ਆ ਤੇ ਸਾਡੇ ਜੋਗਾ ਹੀ ਆ, ਕਿਹੜਾ ਕਿਤੇ ਲੈ ਜਾਣਾ ਵਾ ਉਹਨੇ।
ਪਰ ਜੋੜਨ ਤੇ ਡਏ ਆ, ਪਰ ਇਹ ਆ ਵੀ ਘਰ ਦੇ ਖਰਚੇ ਵੀ ਤੇ ਕਰਨੇ ਜ਼ਰੂਰੀ ਆ ਨਾ।
ਉਹ ਹੈ ਤੇ
ਜੇ ਆਖੀਏ ਵੀ ਬਹੁਤਾ ਹੀ ਕਰੀ ਜਾਈਏ ਵੀ ਲੈ ਵੀ ਹੁਣ ਅਸੀਂ ਆਹ ਵੀ ਨਹੀਂ ਖਰਚਾ ਕਰਨਾ, ਆਹ ਵੀ ਨਹੀਂ ਕਰਨਾ, ਉਹ ਵੀ ਸਾਡੇ ਜੋੜੇ ਦਾ ਕੋਈ ਫਾਇਦਾ ਨਹੀਂ ਆ। ਤਾਂ ਵੀ ਲੋਕੀ ਗੱਲਾਂ ਕਰਦੇ ਆ ਵੀ ਲੈ ਕੰਜੂਸਪੁਣੇ ਵਿੱਚ ਹੀ ਮਰ ਚੱਲੇ ਆ।
ਉਹ ਪਹਿਲੇ ਜ਼ਮਾਨੇ ਵਾਂਗੂ ਰਹਿੰਦੀ ਆ ਵੀ ਜਿੱਦਾਂ ਪਹਿਲਾਂ ਚੱਲਦਾ ਸੀ ਉਦਾਂ ਚਲਾਈ ਜਾਂਦੀ ਆ। ਉਹ
ਪਰ ਪਹਿਲਾ ਜ਼ਮਾਨਾ ਨਹੀਂ ਨਾ ਚੱਲਦਾ, ਸਮੇਂ ਦੇ ਹਿਸਾਬ ਨਾਲ ਬਦਲਣਾ ਪੈਂਦਾ ਆ। ਜੇ ਆਪਾਂ ਬਦਲਾਂਗੇ ਨਾ, ਫੇਰ ਹੀ ਘਰ ਵਿੱਚ ਕੰਮ ਵਾਰਾ ਖਾਂਦਾ ਵਾ। ਨਾ ਮੇਰੀ ਗੱਲ ਸੁਣੋ ਇੱਕ, ਸਾਰੇ ਮਿਹਨਤ ਕਰਦੇ ਆ ਆਪੋ ਆਪਣੇ ਘਰ, ਕਿਹੜਾ ਵਾ ਜਿਹੜਾ ਉਦਾਂ ਹੀ ਬੈਠਾ ਆ?
ਓਏ ਆਹੋ, ਉਹ ਤੇ ਤੇਰੀ ਗੱਲ ਠੀਕ ਆ, ਮੈਂ ਕਦੋਂ ਕਿਹਾ ਵੀ ਉਦਾਂ ਬੈਠਾ ਵਾ। ਮੈਂ ਤੇ ਆਪਣੀ ਮਾਤਾ ਦੀ ਗੱਲ ਕਰਨ ਡਿਆ।
ਮਾਤਾ ਦੀ ਤੇ ਗੱਲ ਕਰਨ ਡਏ ਆ, ਮੈਂ ਵੀ ਮੰਨਦੀ ਵੀ ਉਹਨਾਂ ਮਿਹਨਤ ਕੀਤੀ ਆ ਤੇ ਸਾਡੇ ਬਦਲੇ ਕੀਤੀ ਆ, ਤੇ ਜੇ ਸਾਨੂੰ ਹੀ ਤਰਸਾਉਣਾ ਵਾ ਹਰੇਕ ਚੀਜ਼ ਤੋਂ, ਤੇ ਕੀ ਫਾਇਦਾ ਉਹਨਾਂ ਦੇ ਕੰਮ ਕਰਨ ਦਾ?
ਚੱਲ ਇਹ ਆ ਵੀ ਆਪੇ ਹੌਲੀ ਹੌਲੀ ਹੋ ਜੂਗੀ।
ਘਰ ਦੇ ਵਿੱਚ ਤਾਂ ਫੇਰ ਉਹ ਕੰਮ ਰਿਹਾ, ਰੋਜ਼ ਦਿਹਾੜੀ ਲੜਾਈ ਰਹੀ, ਉਹ ਬਾਰ-ਬਾਰ ਗੱਲਾਂ ਰਹੀਆਂ। ਤੇ ਜੇ ਉਹ ਬੰਦਾ ਖਰਚਾ ਖੁੱਲਾ ਦਵੇ ਤਾਂ ਫੇਰ ਘਰ ਦੇ ਵਿੱਚ ਲੜਾਈ ਨਾ ਹੋਵੇ ਕੋਈ।
ਮੇਰੀ ਗੱਲ ਸੁਣ, ਤੂੰ ਸਮਝਾ ਕੇ ਵੇਖ ਲਈ ਆ, ਤੂੰ ਵੀ ਭੱਜ ਕੇ ਪੈਂਦੀ ਆ ਜਦੋਂ ਕੋਈ ਗੱਲਬਾਤ ਹੁੰਦੀ ਆ। ਕੀ ਪਤਾ ਤੇਰੇ ਕਿਹਾ
ਮੈਂ ਪਿਆਰ ਨਾਲ ਵੀ ਗੱਲ ਕਰਕੇ ਵੇਖੀ ਉਹਨਾਂ ਨਾਲ ਤੇ ਉਦਾਂ ਵੀ ਵੇਖੀ, ਪਰ ਉਹਨਾਂ ਨੂੰ ਨਹੀਂ ਸਮਝ ਲੱਗਦੀ ਹੈਗੀ। ਉਹ ਮਰਜ਼ੀ ਕਰਦੇ ਆ ਆਪਣੀ, ਪਰ ਉਹਨਾਂ ਆਪਣਾ ਸੁਭਾਅ ਨੀ ਗਾ ਬਦਲਣਾ।
ਉਹ ਚੱਲ ਆਪੇ ਬਦਲੂਗੀ ਹੌਲੀ ਹੌਲੀ, ਜਦੋਂ ਨਾ ਕਿਤੇ ਵਾਹ ਪੇਸ਼ ਚੱਲੀ ਨਾ।
ਹੌਲੀ ਹੌਲੀ ਖਰੇ ਕਦੋਂ ਬਦਲਣਾ ਵਾ। ਹੁਣ ਬੰਦੇ ਨੂੰ ਬਦਲ ਜਾਣਾ ਚਾਹੀਦਾ ਵਿਆਹ ਤੋਂ ਬਾਅਦ। ਜੋ ਧੀ ਪੁੱਤ ਵਿਆਹਿਆ ਜਾਵੇ ਨਾ, ਉਹਨਾਂ ਨੂੰ ਆਪ ਹੀ ਚਾਹੀਦਾ ਵਾ।
ਉਹ ਚੱਲ ਹੁਣ
ਪਹਿਲੇ ਸਮੇਂ ਦੀ ਗੱਲ ਹੋਰ ਸੀ। ਕੁੜੀ ਸਮਝਾ ਕੇ ਗਈ ਆ। ਕੁੜੀ ਵੀ ਕਦਾ ਸਮਝਾਉਣ ਆਉਂਦੀ ਆ, ਉਹ ਵੀ ਬਸ ਆਪਣੀਆਂ ਹੀ ਮਾਰ ਕੇ ਤੇ ਗਾਂਹ ਜਾਂਦੀ ਆ। ਉਹਨੂੰ ਇਹ ਹੁੰਦਾ ਮੈਂ ਮੰਮੀ ਵੱਲ ਦੀ ਗੱਲ ਕਰ ਲੂੰ ਤੇ ਮੈਨੂੰ ਵਿੱਚੋਂ 100-200 ਮਿਲ ਜੂ, ਹੋਰ ਉਹ ਕਿਹੜੇ ਕੰਮ ਨੂੰ ਆਉਂਦੀ ਆ? ਮੈਨੂੰ ਕਿਹੜਾ ਭੁਲੇਖਾ ਆ।
ਜਾਣ ਦੇ ਯਾਰ, ਤੂੰ ਤੇ ਉਹਦੇ ਪੇਸ਼ ਹੀ ਪਈ ਰਹਿੰਦੀ ਆ ਜੇ ਉਹ ਆ ਹੀ ਜਾਂਦੀ ਆ।
ਮੈਂ ਉਹਦੇ ਪੇਸ਼ ਕੀ ਪਈ ਰਹਿਨੀ ਆ?
ਹੁਣ ਕੀ ਲੈ ਗਈ ਉਹ ਇੱਥੋਂ? ਪਹਿਲਾਂ ਜੋ ਲੈ ਗਈ, ਲੈ ਗਈ ਆ ਹੁਣ। ਜਾਂ ਤਾਂ ਹੋਏ ਵੀ ਕੁਛ ਲੈ ਗਈ ਆ ਇੱਥੋਂ।
ਤੇ ਖੜਦੀ ਰਹੀ ਆ ਉਹ ਤੇ ਉਦੋਂ ਚੱਲ ਮਾਤਾ ਹੈ ਬਈ ਇੱਥੇ ਬਾਹਰ ਬੈਠੀ ਤੇ ਉਹ ਵਸ ਨਹੀਂ ਚੱਲਿਆ ਹੋਣਾ, ਨਹੀਂ ਤੇ ਕੁਛ ਨਾ ਕੁਛ ਤੇ ਖੜਨਾ ਸੀ। ਉਦਾਂ ਤਾਂ ਉਹ ਜਾਂਦੀ ਨਹੀਂ ਹੁੰਦੀ।
ਉਹ ਚੱਲ ਕੋਈ ਗੱਲ ਨਹੀਂ, ਲਿਆ ਰੋਟੀ ਪਾਣੀ ਤੇ ਮੈਂ ਅੱਜ ਕਢਾ ਕੇ ਲਿਆਉਣਾ ਵਾ ਪੈਸੇ, ਉਹਨੂੰ ਖੜਨਾ ਵਾ ਬੈਂਕ 'ਚ।
ਮੇਰੀ ਗੱਲ ਸੁਣੋ, ਆਪਣੇ ਕੋਲ ਥੋੜਾ ਬਹੁਤਾ ਖਰਚਾ ਨਾ ਰੱਖਿਆ ਕਰੋ। ਹੁਣ ਸਾਨੂੰ ਵੀ ਕਿਤੇ ਜਾਣਾ ਆਉਣਾ ਪੈਂਦਾ ਆ, ਕੋਈ ਸੌਦਾ ਪੱਤਾ ਹੀ ਮੁੱਕ ਜਾਂਦਾ, ਆਪ ਜਾ ਕੇ ਵੀ ਲਿਆਉਣਾ ਪੈਂਦਾ ਵਾ। ਤੁਸੀਂ ਤਾਂ ਸਾਰੀ ਗੱਲ ਸੁੱਟੀ ਆ ਮਾਤਾ ਦੇ ਉੱਤੇ ਹੀ।
ਉਹ ਚੱਲ ਯਾਰ, ਮੈਂ ਤੈਨੂੰ ਉਦਣ ਵੀ ਦੱਸਿਆ ਸੀ ਵੀ ਝੋਨਾ ਲਾ ਲੈਣ ਦੇ, ਫਿਰ ਥੋੜੇ ਬਹੁਤੇ ਆਪਣੇ ਕੋਲ ਰੱਖਿਆ ਕਰੂੰਗਾ। ਫਿਰ ਪਰਚੀਆਂ ਦੋ ਬਣਾ ਲਿਆ ਕਰਾਂਗੇ, ਕੀ ਕਰਨਾ ਫਿਰ।
ਏਦਾਂ ਨਹੀਂ ਗੇ ਘਰ ਚੱਲਦੇ ਹੁੰਦੇ। ਹੁਣ ਤੇ ਵੇਖੋ ਗੱਲ ਹੋਰ ਵਾ, ਕੱਲ ਨੂੰ ਸੁੱਖ ਨਾਲ ਜੀਆ ਜੰਤ ਵੀ ਹੋਣੀ ਆ, ਉਹਨਾਂ ਨੂੰ ਵੀ ਏਦਾਂ ਹੀ ਕਿਹਾ ਕਰਾਂਗੇ ਵੀ ਸਾਡੇ ਕੋਲ ਪੈਸੇ ਹੀ ਕੋਲ ਹੈ ਨਹੀਂ ਆ।
ਉਹ ਜੀਆ ਜੰਤ ਕੋਈ ਨਹੀਂ ਹੋਊਗੀ ਨਾ, ਫਿਰ ਵੇਖੀ ਜਾਊਗੀ। ਤੂੰ ਤੇ ਐਵੇਂ ਟੈਨਸ਼ਨ ਲੈ ਕੇ ਬੈਠੀ ਆਂ।
ਤੁਸੀਂ ਫੇਰ ਉਦਾਂ ਦੀਆਂ ਗੱਲਾਂ ਕਰੀ ਜਾਂਦੇ ਆ।
ਉਹ ਚੱਲ ਕੋਈ ਗੱਲ ਨਹੀਂ ਯਾਰ, ਰੋਟੀ ਪਾ ਯਾਰ।
ਮੈਂ ਤੇ ਰੋਟੀ ਡਈ ਸੀ ਆਪ ਹੀ, ਤੁਸੀਂ ਇੱਥੇ ਬੈਠੇ ਆ। ਮੈਂ ਤੇ ਵੇਹਦੀ ਆਈ ਆ ਵੀ ਪਤਾ ਨਹੀਂ ਕਿੱਥੇ ਗਏ, ਕਿੱਥੇ ਗਏ ਆ।
ਓਏ ਇੱਥੇ ਹੀ ਲੈ ਆ, ਇੱਥੇ ਹਵਾ ਵਗਣ ਡਈ, ਇੱਥੇ ਹੀ ਲੈ ਆ, ਇੱਥੇ ਖਾ ਲੈਂਦੇ।
ਹੋਰ ਹੀ ਸੋਚਾਂ ਸੋਚ ਕੇ ਤੇ ਬੈਠੇ ਰਹਿੰਦੇ ਆ। ਕੋਈ ਨਹੀਂ, ਜਿੱਦਾਂ ਚੱਲਣ ਡਿਆ ਟਾਈਮ ਪਾਸ ਹੋਈ ਜਾਂਦਾ ਫਿਰ। ਐਵੇਂ ਨਾ ਏਦਾਂ ਕਰਦੇ ਰਿਹਾ ਕਰੋ।
ਇਹਨੂੰ ਕੁਛ ਕਹਿਣਾ ਤੇ ਇਹ ਗਲ ਪੈਂਦੀ ਏ, ਜੇ ਮਾਤਾ ਨੂੰ ਕੁਛ ਕਹਿਣਾ ਤੇ ਉਹ ਗਲ ਪੈਂਦੀ ਏ। ਉਹ ਕਹਿੰਦੀ ਤੂੰ ਜਨਾਨੀ ਥੱਲੇ ਲੱਗਾ ਵਾਂ। ਦੱਸ ਹੁਣ ਇਹਦੀ ਸੁਣਾਂ ਕਿ ਉਹਦੀ ਸੁਣਾਂ, ਮੈਨੂੰ ਤਾਂ ਕੁਛ ਸਮਝ ਨਹੀਂ ਲੱਗਣ ਡਈ।
ਆਹੇ, ਇਹ ਤੇ ਹੁਣ ਇੰਨੀ ਮੈਨੂੰ ਪੁੱਛਣ ਡਏ ਤੇ ਜੇ ਆਂਦੇ ਪੈਲੀ ਲਾ ਦੇ, ਪੈਲੀ ਲਾ ਦੇ, ਤੇ ਫੇਰ ਮੈਨੂੰ ਕਿਹਨੇ ਪੁੱਛਣਾ ਵਾ ਜੇ ਮੈਂ ਪੈਲੀ ਲਾ ਤੀ ਤੇ? ਮੈਂ ਤਾਂ ਕਦੀ ਨਹੀਂ, ਜਿੰਨਾ ਚਿਰ ਜੀਂਦੀ ਓਨਾ ਚਿਰ ਪੈਲੀ ਨਹੀਂ ਲਾ ਕੇ ਦੇਣੀ, ਤੇ ਨਾ ਕੋਈ ਮੈਨੂੰ ਜ਼ਰੂਰਤ ਹੈ ਪੈਲੀ ਦੀ। ਜਦੋਂ ਮਰ ਜੂੰਗੀ ਉਦੋਂ ਪੈਲੀ ਸੰਭਾਲਣ, ਘਰ ਬਾਰ ਸੰਭਾਲਣ, ਜੋ ਮਰਜ਼ੀ ਕਰਦੇ ਰਹਿਣ। ਉਹ ਵੀ ਕੁੜੀ ਨੂੰ ਨਾਲ ਲਿਆਉਣਗੇ ਤੇ ਫੇਰ ਹੀ ਲੈਣਗੇ। ਜਿਸ ਤਰ੍ਹਾਂ ਇਹ ਕਰਨ ਡਈ ਆ, ਪਤਾ ਨਹੀਂ ਵੀ ਕਿੱਥੋਂ ਇਹਨੇ ਜਾਚ ਸਿੱਖ ਲਈ ਇਹੋ ਜਿਹੀਆਂ ਗੱਲਾਂ ਦੀ। ਸਾਨੂੰ ਤਾਂ ਅਜੇ ਤੀਕਰ ਇਹੋ ਜਿਹੀਆਂ ਗੱਲਾਂ ਆਈਆਂ ਹੀ ਨਹੀਂ ਸੀ। ਜਿਸ ਤਰ੍ਹਾਂ ਇਹ ਕਰਨ ਡਈ, ਉਦਾਂ ਤੇ ਕੰਮ ਚੰਗਾ ਹੀ ਨਹੀਂ ਗਾ ਲੱਗਦਾ। ਹੈਂ, ਇਹ ਤਾਂ ਐਂ ਵਾ ਵੀ ਜਿਸ ਤਰ੍ਹਾਂ ਕੋਈ ਨਵਾਂ ਹੀ ਰਾਸ਼ਨ ਇੱਥੇ ਆਣ ਕੇ ਵੇਖਿਆ, ਪੈਲੀ ਬੰਨਾ ਸਭ ਕੁਛ ਨਵਾਂ ਹੀ ਵੇਖਿਆ ਵਾ। ਤੇ ਤਾਂ ਕਰਨੀ ਨਹੀਂ ਚਾਹੀਦੀ ਇਹਨੂੰ। ਪਤਾ ਹੁੰਦਾ ਵੀ ਸਭ ਕੁਛ ਮੈਨੂੰ ਹੀ ਮਿਲਣਾ, ਸਾਡੇ ਹੀ ਜੋਗਾ ਵਾ। ਤੇ ਮੁੰਡਾ ਵੀ ਨਹੀਂ ਝਿੜਕ ਮਾਰਦਾ ਵੀ ਤੂੰ ਇਸ ਤਰ੍ਹਾਂ ਕਿਉਂ ਕਰਦੀ ਆਂ? ਕੱਲ੍ਹ ਨੂੰ ਸਾਡੇ ਬੱਚੇ ਵੀ ਸਾਡੇ ਨਾਲ ਫਿਰ ਇਸ ਤਰ੍ਹਾਂ ਹੀ ਕਰਨਗੇ ਜਿਸ ਤਰ੍ਹਾਂ ਤੂੰ ਕਰਨ ਡਈ ਆਂ। ਲਵਲੀ, ਕਿੱਥੋਂ ਆਇਆ ਤੂੰ?
ਉਹ ਮਾਤਾ, ਮੈਂ ਕਿੱਥੋਂ ਆਉਣਾ, ਮੈਂ ਬੰਬੀ ਤੇ ਗਿਆ ਸੀ।
ਉੱਥੇ ਕੀ ਸੀ?
ਓਏ ਓਦਾਂ ਫੇਰਾ ਮਾਰਨ ਗਿਆ ਸੀ ਕਿ।
ਅੱਛਾ, ਪਾਣੀ ਲਾਇਆ ਵੱਢਾਂ ਨੂੰ ਕਿ ਨਹੀਂ?
ਪਾਣੀ ਲਾਇਆ ਵਾ ਦੋਵਾਂ ਕੁ ਪੈਲੀਆਂ ਨੂੰ, ਆਈ ਨਹੀਂ ਵੱਤਰ, ਮੈਂ ਉਹ ਵਾਹ ਦਾਂਗੇ।
ਅੱਛਾ, ਠੀਕ।
ਆਹ ਤੇ ਬਾਕੀਆਂ ਨੂੰ ਛੱਡ ਦਿੰਨੇ ਆ ਹੁਣ।
ਹਾਂ।
ਆਹੋ।
ਨਹੀਂ, ਚਲੋ ਚੰਗੀ ਤਰ੍ਹਾਂ ਭਰ ਭੁਰ ਲਓ। ਫਿਰ ਬੈਂਕੇ ਹੀ ਚੱਲ ਮੇਰੇ ਨਾਲ, ਫਿਰ ਪੈਸੇ ਕਢਾਈਏ ਥੋੜੇ ਦੇਵਾਂ।
ਮਾਤਾ, ਉੱਥੇ ਰਸ਼ ਬੜਾ ਹੁੰਦਾ ਵਾ। ਨਹੀਂ, ਤੂੰ ਚੁੱਪ ਕਰਕੇ ਚੱਲ ਜਾ ਆਪ ਹੀ।
ਹਾਂ।
ਇੱਥੋਂ ਬੱਸੇ ਬਹਿਣਾ ਵਾ ਤੇ ਇੱਥੇ ਉਤਰ ਜਾਣਾ ਵਾ।
ਹੈ ਤਾਂ ਸਹੀ ਆ, ਜੇ ਡਿੱਗ ਪਈ ਤੇ ਫੇਰ?
ਉਹ ਨਹੀਂ ਕੁਛ ਵੀ ਹੁੰਦਾ।
ਫੇਰ ਕੌਣ ਮੈਨੂੰ ਉਹ ਗੱਲ ਚੁੱਕੂਗਾ?
ਉਹ ਦਵਾਈ ਖਾ ਕੇ ਤੇ ਤੂੰ ਚੱਲ ਜਾ।
ਦਵਾਈ ਨਾਲ ਤਾਂ ਘਬਰਾਹਟ ਬੜੀ ਹੁੰਦੀ ਆ ਸਗੋਂ।
ਓਏ ਉੱਥੇ ਟਾਈਮ ਬੜਾ ਲੱਗਣਾ, ਮੇਰੇ ਕੋਲ ਨਹੀਂ ਗਾ ਜਾਇਆ ਜਾਣਾ, ਤੇ ਤੂੰ ਲੈ ਆ ਕਢਾ ਕੇ।
ਚੱਲ ਇਸ ਤਰ੍ਹਾਂ ਕਰ, ਵੀ ਆਹ ਲੈ ਲਾ ਥੋੜੇ ਜਿਹੇ ਮੇਰੇ ਕੋਲ ਹੈਗੇ ਆ, 5000 ਰੁਪਈਆ ਵਾ, ਤਾਂ ਲੈ ਲਾ, ਫੇਰ ਮੈਂ ਜਿੱਦਣ ਜਾਊਂਗੀ ਨਾ ਉਦਣ ਦੇ ਦੂੰਗੀ।
ਚੱਲ ਵੇਖ ਲਈ, ਕੱਲ ਨੂੰ ਚੱਲ ਜੀਂ ਨਹੀਂ ਤੇ ਫਿਰ।
ਆਹ ਜਿੱਥੇ ਖਰਚਾ ਕਰਨ ਕੋਲ ਆ, ਦੋਵੇਂ ਜੀ ਕਰ ਲਿਓ, ਹੈਂ।
ਆਹੋ, ਉਹ ਤੇ ਹੈ ਹੀ ਆ।
ਆ ਤੂੰ ਉਹਨੂੰ ਆਪ ਹੀ ਬਹੁਤਾ ਬੋਲਿਆ ਨਾ ਕਰ, ਇਹ ਤਾਂ ਚੰਗੇ ਨਹੀਂ ਤੇ ਲੱਗੀ।
ਉਹ ਚੱਲ ਇਹ ਆ ਮਾਤਾ
ਦੋ ਭਰਾ ਹੋਣ ਨਾ ਤੇ ਚੱਲ ਤੇਰੇ ਵੱਲੋਂ ਹਟਾਂ, ਮੈਂ ਉਹਦੇ ਵੱਲ ਬਵਾਂ, ਜੇ ਉਹ ਗੱਲਾਂ ਕਰੇ ਤੇ ਮੈਂ ਤੇਰੇ ਵੱਲ ਬਹਿ ਜਾਵਾਂ, ਹੈਂ।
ਆਹੋ, ਇਹ ਤੇ ਹੈ ਹੀ ਆ।
ਚੰਗੇ ਨਹੀਂ ਗਾ ਲੱਗੀਦਾ ਹੈਗਾ।
ਉਹ ਚੱਲ ਇਹ ਆ ਵੀ ਤੂੰ ਵੀ ਹੁਣ 50 ਨਾ ਕਢਾ ਕੇ ਲਿਆਈਂ, ਮਾਸਾ ਵੱਧ ਕਢਾ ਲਿਆਈਂ, ਕਿਤੇ ਲੋੜ ਪੈ ਜਾਂਦੀ ਆ ਬੰਦੇ ਨੂੰ।
ਕਿੰਨੇ ਲਿਆਵਾਂ ਕਢਾ ਕੇ?
ਤੂੰ 50 ਤੋਂ ਜਿੰਨੇ ਹੀ ਵੱਧ ਲਿਆਉਣੇ ਹੋਣਗੇ ਲੈ ਆਈਂ।
ਮੈਂ 50 ਹੀ ਲਿਆਉਂਗੀ, ਪੰਜ ਦੇ ਦਿੱਤਾ ਤੈਨੂੰ।
ਓਏ ਓਹੋ, ਤੂੰ ਫੇਰ ਉਹ ਗੱਲਾਂ ਕਰਨੀ ਆ।
ਹਾਂ।
ਤੇ ਜੇ ਕਿਤੇ ਲੋੜ ਪੈ ਗਈ ਤੈਨੂੰ ਤੇ ਫੇਰ? ਫੇਰ ਉਹਨੇ ਕਹਿਣਾ 50 ਸਾਨੂੰ ਦਿੱਤਾ, ਇਹ ਚੋਂ ਫੇਰ ਲੈ ਲਿਆ ਵਾ। ਤੂੰ ਰੁਪਈਆ ਲੱਖ ਕਢਾ ਲਿਆਈਂ।
ਚਲ ਠੀਕ ਹੈ।
50 ਕੋਲ ਰੱਖ ਲਈਂ।
ਆਹ ਤੇਲ ਵੀ ਆਉਣਾ ਟਰੈਕਟਰ ਦਾ, ਹੈਂ।
ਮੁੜ ਕੇ ਬਿੱਲ ਬੁੱਲ ਵੀ ਤਾਰਨਾ ਕਿ ਨਹੀਂ? ਚੱਲ ਮਾਤਾ, ਆਹ ਫੜਾ ਦੇਣਾ ਵਾ ਉਹਨਾਂ ਨੂੰ, ਜੇ ਕਿਤੇ ਵਰਤਣੇ ਹੋਣਗੇ ਤੇ ਵਰਤ ਲਊਗੀ।
ਬਹੁਤਾ ਥੱਲੇ ਵੀ ਨਹੀਂ ਲੱਗੀਦਾ ਹੋਈਦਾ ਬੁੱਢੀਆਂ ਦੇ। ਅੱਛਾ, ਆਹੋ ਤਾਂ ਦੇ ਦੇ ਪਿਆ, ਲੈ ਆਪਣੇ ਪੈਸੇ ਰੱਖ ਲਾ, ਕਿਤੇ ਵੇਲੇ ਕੋਈ ਲੋੜ ਪੈ ਜਾਂਦੀ ਹੈ।
ਓਏ ਆਹੋ, ਚੱਲ ਠੀਕ ਆ, ਮੈਂ ਫੜਾ ਦਿੰਦਾ ਵਾ ਫਿਰ।
ਚੰਗਾ, ਦੇ ਦੇ ਫਿਰ। ਕੋਈ ਨਹੀਂ ਬੂਆ ਕਾ, ਪੈਸੇ ਤੇ ਮੈਂ ਲਿਆਈ ਕਢਾ ਕੇ, ਮੈਂ ਤੇ ਇਹਦੇ ਵੱਲ ਵੇਂਹਦੀ ਹਾਂ ਵੀ ਵੇਹਨੀ ਆ ਵੀ ਇਹ ਕੀ ਕਰਦਾ ਵਾ, ਕਿਸ ਤਰ੍ਹਾਂ ਕੀ ਨਹੀਂ ਕਰਦਾ। ਤੇ ਚਲੋ, ਹੁਣ ਦੇ ਤੇ ਥੋੜੇ, ਫੇਰ ਦੇ ਦੂੰਗੀ, ਫੇਰ ਸਹੀ, ਹੈਨਾ। ਮੈਨੂੰ ਤੇ ਇਹ ਸਮਝ ਨਹੀਂ ਲੱਗਦੀ ਵੀ ਕੀ ਕਰਨ ਕੀ ਡਏ ਆ। ਇੱਧਰੋਂ ਆ ਗਏ 50 ਦੇ ਦੇ, ਇੱਧਰੋਂ ਆ ਗਏ ਇੰਨੇ ਦੇ ਦੇ, ਹੁਣ ਆਂਹਦੇ ਲੱਖ ਕਢਾ ਲਿਆਓ। ਇਹ ਜਿਉਂ ਦੀ ਵਹੁਟੀ ਆਈ ਆ ਨਾ, ਪਤਾ ਨਹੀਂ ਵੀ ਕੀ ਕਰਨ ਕੀ ਡਏ। ਮੈਨੂੰ ਤੇ ਇਹਨਾਂ ਦੀ ਦੋਵਾਂ ਜੀਆਂ ਦੀ ਕੋਈ ਸਮਝ ਨਹੀਂ ਲੱਗਦੀ, ਇਹਨੇ ਮਗਰ ਲਾ ਲਿਆ ਮੁੰਡੇ ਨੂੰ। ਤੇ ਤਾਂ ਕਿੰਨੇ ਕੰਮ ਕਰੀਦੇ ਸੀ ਘਰ ਦੇ, ਕੋਠੀ ਵੀ ਪਾਈ, ਪੈਲੀ ਵੀ ਇੱਕ ਦੋ ਲਈਆਂ ਸੀ, ਫਿਰ ਟਰੈਕਟਰ ਵੀ ਲਿਆ, ਸਾਰੇ ਕੰਮ ਕੀਤੇ ਆ, ਪਰ ਫਿਰ ਵੀ ਕੋਈ ਸਮਝ ਨਹੀਂ ਲੱਗਣ ਡਈ। ਹੁਣ ਮੈਂ ਵੀ ਦਵਾਈਆਂ ਖਾਂਦੀ, ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਮੇਰੇ ਨਾਲ ਕਰਨ ਕੀ ਡਏ ਆ ਇਹ। ਪੈਸੇ ਹੀ ਦੇ ਦੇ, ਪੈਸੇ ਹੀ ਦੇ ਦੇ, ਬਸ ਇਹੋ ਕੁਛ ਕਰਨ ਡਏ ਨੇ।
ਰੁਪਿੰਦਰ, ਬੈਠੀ ਆ?
ਹਾਂਜੀ, ਬੈਠੀ ਆਂ, ਆਜੋ।
ਉਹ ਮੇਰੀ ਗੱਲ ਸੁਣ, ਮੈਂ ਮਾਤਾ ਲਾਗੇ ਬੈਠਾ ਸੀ।
ਹਾਂ।
ਤੇ ਮੈਂ ਤੇ ਚੱਲਿਆ ਸੀ ਵੀ ਉਹਨੂੰ ਕਹਿਣ ਡਿਆ ਸੀ ਵੀ ਉਹ ਲਿਆ ਦੇ 50,000 ਰੁਪਈਆ ਕਢਾ ਕੇ।
ਅੱਛਾ, ਲੈ ਆਏ ਆ?
ਓਏ, ਉਹ ਕਿੱਥੋਂ ਲਿਆਂਦਾ ਵਾ? ਤੇ ਉਹਨੂੰ ਤੇ ਮੈਂ ਕਹਿਆ ਵੀ ਜਿੱਦਾਂ ਅੱਗੇ ਚੱਲ ਜਾਂਦੀ ਹੁੰਦੀ ਸੀ ਨਾ, ਉਦਾਂ ਹੀ ਜਾ ਕੇ ਤੇ ਮੈਨੂੰ ਲਿਆ ਦੇ।
ਅੱਛਾ।
ਉੱਥੇ ਮੈਂ ਕਿੱਥੇ ਬੈਠਾ ਰਹੂੰਗਾ ਯਾਰ?
ਨਹੀਂ, ਉਹ ਲੈ ਆਂਦੇ ਆ।
ਓਏ, ਹੁਣ ਉਹਨੇ ਮੈਨੂੰ ਦਿੱਤਾ 5000 ਰੁਪਈਆ, ਆਂਹਦੀ ਵਰਤ ਲਓ ਤੁਸੀਂ ਤੇ ਮੈਂ ਲਿਆ ਦੂੰਗੀ ਤੁਹਾਨੂੰ। ਤੇ ਆਹ ਰੱਖ ਲਾ।
ਇਹਨੂੰ 5000 ਨੂੰ ਦੱਸੋ ਮੈਂ ਕੀ ਕਰਾਂ?
ਲੈ ਦੱਸ, ਪੈਸੇ ਹੀ ਚਾਹੀਦੇ ਆ ਤੁਹਾਨੂੰ।
ਫੜੋ ਆ ਵੀ 5000 ਤੇ ਮੈਂ ਨਹੀਂ ਲੈਣੀ ਹੈਗੀ। ਪਹਿਲਾਂ ਉਹ 50 ਕਹਿੰਦੀ 50 ਦਊਂਗੀ। ਹੁਣ
ਉਹ 50 ਵੀ ਕਹਿੰਦੀ ਮੈਂ ਲਿਆ ਦਿੰਨੀ ਆ।
ਲਿਆ ਦਿੰਨੀ, ਲਿਆ ਕੇ ਕਿੱਥੋਂ ਦੇਣੇ ਜਦੋਂ ਪੰਜ ਦੇ ਦਿੱਤਾ ਆ। ਏਦਾਂ ਕਰਦਿਆਂ ਕਰਦਿਆਂ ਥੋੜੇ ਥੋੜੇ ਨਾਲ ਦਿਆ ਕਰਨੇ, ਏਦਾਂ ਕੰਮ ਵਾਰਾ ਨਹੀਂ ਖਾਣਾ ਹੈਗਾ ਸਾਨੂੰ।
ਉਹ ਯਾਰ, ਉਹ ਕਹਿਣ ਡਈ ਮੈਂ 50 ਵੀ ਲਿਆ ਦਿੰਨੀ ਆ, 5000 ਤੁਸੀਂ ਵਰਤ ਲਓ।
ਤਾਂ ਹੀ ਤੇ ਉਹਨਾਂ ਪੰਜ ਦਿੱਤਾ ਵਾ। ਤੁਸੀਂ ਨਿਆਣੇ ਆ, ਤੁਹਾਨੂੰ ਨੀ ਪਤਾ ਲੱਗਦਾ?
ਲੈ ਦੱਸ।
ਤੁਸੀਂ 50 ਨਾਲ ਜਾਂਦੇ ਕਢਾ ਕੇ ਲਿਆਉਂਦੇ।
ਓਏ ਉਹ ਚੱਲੀ ਜਾਂਦੀ, ਮੈਂ ਕਢਾ ਲਿਆਉਣੀ ਆ, ਜੇ ਤੁਹਾਨੂੰ ਚਾਹੀਦੀ ਆ ਤਾਂ ਤੁਸੀਂ ਵਰਤ ਲਓ।
ਹੁਣ ਅਸੀਂ ਵਰਤ ਕੇ ਹੀ ਕਰਨੇ, ਸਾਨੂੰ ਇਕੱਠੇ ਨੂੰ 50 ਘੜੇ ਦੇ ਹੱਲ ਰੱਖ ਲਾ ਨੂੰ 5000 ਰੁਪਏ ਆਪਣੇ ਕੋਲ ਹੀ, ਸਾਨੂੰ ਨਹੀਂ ਚਾਹੀਦੇ ਹੈਗੇ। ਏਦਾਂ ਕਿੰਨੀ ਕੁ ਵਾਰ ਅਸੀਂ ਮੰਗਾਂਗੇ? ਜਦੋਂ ਕਿਤੇ ਜਾਣਾ ਉਦੋਂ ਸਾਨੂੰ ਮੰਮੀ ਇੰਨੇ ਪੈਸੇ ਦੇ, ਇੰਨੇ ਦੇ, ਫੇਰ ਕਹਿਣਾ ਵਾ ਕਿ ਬਾਰ-ਬਾਰ ਮੰਗਦੇ ਨੇ।
ਉਹ ਜੇ ਮੈਂ ਵਾਪਸ ਕਰਨ ਗਿਆ ਨਾ, ਉਹਨੇ ਫੇਰ ਬੋਲਣਾ। ਉਹਨੇ 50 ਵੀ ਨਹੀਂ ਦੇਣਾ ਮੁੜ ਕੇ, ਫਿਰ ਬੈਠੀ ਰਹੀ।
ਕਿਉਂ ਦੇਣਾ ਕਿਉਂ ਨਹੀਂ ਭਲਾ? ਇਹ ਕਿਹੜੀ ਕਿਤਾਬ ਵਿੱਚ ਲਿਖਿਆ ਵੀ ਪੈਸਾ ਨਹੀਂ ਕੋਈ ਦੇਣਾ ਵੀ?
ਤੇ ਕੀ ਕਰਨਾ ਫਿਰ, ਮਾਰ ਦੇਣਾ ਉਹਨੂੰ ਸਿਆਣੀ
ਤੇ ਘਰੋਂ ਨਿਕਲ ਜਾਈਏ ਹੁਣ ਆਪਾਂ?
ਤੂੰ ਤਾਂ ਪੁੱਠੀਆਂ ਗੱਲਾਂ ਕਰਨ ਡਈ ਆਂ ਗਾੜੀ।
ਹਾਂ, ਪੰਜ ਪੁੰਜ ਨਹੀਂ ਗਾ ਮੈਂ ਲੈਣਾ ਜੇ ਲੈਣੇ, ਅਸੀਂ ਇਕੱਠੇ ਪੈਸੇ ਲੈਣੇ, ਠੀਕ ਹੈ ਨਾ?
ਮੈਨੂੰ ਕੀ ਆ, ਮੈਂ ਦੇ ਆਉਂਦਾ ਵਾਂ, ਮੁੜ ਕੇ ਨਾ ਮੈਨੂੰ ਕਹੀਂ 50,000 ਤੋਂ ਲੜਾਈ ਪਈ ਆ ਘਰ 'ਚ।
ਤੇ ਆਪਾਂ ਲੈਣੇ ਹੀ ਹੁੰਦੇ, ਜਦੋਂ ਪਹਿਲਾਂ ਆਪਾਂ ਜ਼ਬਾਨ ਕੀਤੀ ਕਿ ਇੰਨੇ ਪੈਸੇ ਸਾਨੂੰ ਚਾਹੀਦੇ ਆ, ਇਹਦੇ ਵਿੱਚ ਲੜਾਈ ਵਾਲੀ ਕੋਈ ਗੱਲ ਹੀ ਹੈ ਨਹੀਂ ਆ। ਦੇਤਾ 5000 ਰੁਪਏ, ਲੈ ਫੜ, ਲੈ ਕੇ ਤੇ ਚੱਲ ਜਾ। ਇਹਦੇ ਵਿੱਚ ਪੰਜੋਂ ਕੀ ਕੀ ਲਿਆਵਾਂਗੇ ਦੱਸ? ਸੌਦਾ ਪੱਤਾ ਉਹ ਲਿਆਉਣ ਵਾਲਾ ਪਿਆ ਵਾ, ਜੇ ਕਿਤੇ ਆਉਣਾ ਜਾਣਾ ਸ਼ਹਿਰੋਂ ਸਮਾਨ ਲਿਆਉਣ ਵਾਲਾ ਪਿਆ ਵਾ। 5000 ਨਾਲ ਕੀ ਬਣਦਾ ਅੱਜ ਕੱਲ? ਮੰਮੀ ਮੈਂ ਨਹੀਂ ਪਤਾ ਨਹੀਂ ਕੀ ਕਰਦੇ ਆ। ਇਹ ਸਮਝਦੇ ਖਰੇ ਪਹਿਲੇ ਜ਼ਮਾਨੇ ਆ ਵੀ 10-20 ਦੀ ਚੀਜ਼ ਆ ਜਾਂਦੀ ਤੇ ਚੱਲ ਬੰਦਾ ਘਰ ਲੈ ਜਾਂਦਾ। ਹੁਣ 5000 ਰੁਪਏ ਸ਼ਹਿਰ ਹੋਏ, 1 ਰੁਪਈਆ ਨਹੀਂ ਮੁੜਦਾ ਹੈਗਾ ਵਿੱਚੋਂ। ਉਦਾਂ ਦੇ ਇਹ ਜਿਹੜੇ ਨਿਆਣੇ ਬਣੇ ਆ।
ਲਵਲੀ, ਬਹਿ ਜਾ। ਇਹ ਮੈਨੂੰ ਦੱਸ ਵੀ ਇਹ ਚਾਹੁੰਦੀ ਕੀ ਆ?
ਉਹ ਮਾਤਾ, ਤੈਨੂੰ ਮੈਂ ਆਖਿਆ ਸੀ ਨਾ ਵੀ 50 ਦਾ 50 ਹੀ ਦੇਈਂ ਸਾਨੂੰ, 5000 ਉਹਨੇ ਰੱਖਿਆ ਹੀ ਨਹੀਂ।
ਤੇ ਤੁਸੀਂ ਕੋਈ ਵੱਖਰੇ ਜੋ, ਹੈਂ? ਕਿਉਂ ਨਹੀਂ ਇਹਨੇ ਰੱਖਿਆ? ਇਹਦੇ ਮਾਂ ਪਿਓ ਜਿਹੜਾ ਵਾ, ਭਰਜਾਈਆਂ ਇਹਦੀਆਂ ਦੋ ਤਿੰਨ ਵਾ, ਉਹਨਾਂ ਨੂੰ ਇਹ ਦਿੰਦਾ 50-50 ਹਜ਼ਾਰ ਰੁਪਈਆ ਉਹਨਾਂ ਨੂੰ ਵੀ?
ਉਹ ਚੱਲ ਉਹਨੇ ਸੁਣ ਲਿਆ ਤੇ ਉਹਨੇ ਫੇਰ ਬੋਲਦੀ ਨੇ ਅੰਦਰੋਂ ਆ ਜਾਣਾ।
ਨਹੀਂ, ਆ ਤੇ ਜਾਣਾ, ਪਰ ਤੂੰ ਹੀ ਸਮਝਾ ਨਾ, ਤੁਹਾਡਾ ਘਰ ਤੁਹਾਡਾ ਹੀ ਬਾਹਰ, ਮੈਂ ਤੇ ਵਿੱਚ ਢਾਂਚਾ ਵਾ, ਹੈਂ?
ਤੇ ਮੰਮੀ, ਮੇਰੀ ਸੁਣੋ ਗੱਲ।
ਹਾਂ।
ਪੇਕਿਆਂ ਵੱਲ ਜਾਣ ਦੀ ਕੀ ਲੋੜ ਵਾ? ਉਹ ਕੀ ਆਖਣ ਦੇ ਆ?
ਨਹੀਂ, ਉਹਨਾਂ ਨੂੰ ਮੈਂ ਕੁਛ ਨਹੀਂ, ਮੈਂ ਗਾਲ ਨਹੀਂ ਕੱਢੀ, ਮੈਂ ਗੱਲ ਹੀ ਕੀਤੀ ਆ।
ਨਹੀਂ, ਗੱਲ ਵੀ ਤੁਸੀਂ ਕਰਨ ਦੇ ਆ, ਪਰ ਉਹਨਾਂ ਵਧੀਆ ਰੱਖੇ ਜਿੱਥੇ ਵੀ ਰੱਖੇ ਆ।
ਕੁਛ ਨਹੀਂ ਆਖਿਆ, ਪਰ ਉਹ ਥੱਬੀਆਂ ਥੋੜੀਆਂ ਨੋਟਾਂ ਦੀਆਂ ਨਵਾਂ ਧੀਆਂ ਦੇ।
ਆਪੇ ਦੇ ਤਰਲੇ ਨਹੀਂ ਮਰਾਉਂਦੇ ਪੈਸੇ।
ਉਹ ਵੀ ਬਣਾਉਂਦੇ ਆ।
ਉਹ ਮੇਰੀ ਸੁਣੋ ਗੱਲ, ਦੋਵੇਂ ਜਾਣੀਆਂ ਨਾ ਹੁਣ ਬਹਿ ਕੇ ਲੜਦੀਆਂ ਰਹੋ, ਮੈਨੂੰ ਨਹੀਂ ਤੁਹਾਡਾ ਦੋਵਾਂ ਦਾ ਸਮਝ ਆਉਂਦੀ ਵੀ ਕੀ ਕਰਦੀਆਂ।
ਨਹੀਂ, ਤੂੰ ਕਿਉਂ ਸਮਝਾ ਨਹੀਂ ਸਕਦਾ? ਤੈਨੂੰ ਸਮਝ ਕਿਉਂ ਨਹੀਂ ਆਉਂਦੀ, ਹੈਂ? ਇਹ ਤਾਂ ਥੋੜਾ
ਮੇਰੀ ਸੁਣੋ ਗੱਲ, ਪਹਿਲਾਂ ਤੁਸੀਂ ਕਹਿੰਦੇ ਸੀ ਵੀ 50,000 ਰੁਪਏ ਕਢਾ ਕੇ ਲਿਆ ਕੇ ਦੇਣਾ ਵਾ।
ਅੱਛਾ।
ਫਿਰ ਤੁਸੀਂ ਕਹਿੰਦੇ ਆ ਵੀ ਹੁਣ ਤੁਸੀਂ ਪੰਜ ਦੇਤਾ ਵਾ।
ਹਾਂ, ਪੰਜ ਦਿੱਤਾ।
ਆ ਤੇ ਪੰਜ ਦੇ ਵਿੱਚੋਂ ਕੀ ਸਰੂਗਾ? ਸੌਦਾ ਪੱਤਾ ਸਾਰਾ ਲਿਆਉਣ ਵਾਲਾ ਪਿਆ ਵਾ।
ਚੱਲ ਸੌਦਾ ਮੈਂ ਲੈ ਆਊਂ, ਤੂੰ ਪੰਜ ਰੱਖ ਕੋਲ। ਮੈਂ ਲੈ ਆਊਂ, ਮੈਂ ਲਵਲੀ ਨੂੰ ਲੈ ਕੇ ਨਾ ਸਵੇਰੇ ਨਾਲ ਤੇ ਸੌਦਾ ਲਿਆ ਦਿੰਦੀ। ਕੋਈ ਗੱਲ
ਮੰਮੀ, ਕੀ ਤੁਸੀਂ ਤਰਲੇ ਮਰਾਉਂਦੇ ਆ?
ਤਰਲੇ?
ਪਹਿਲਾਂ ਤੁਸੀਂ ਸੌਦੇ ਵੱਲੋਂ ਕਹਿੰਦੇ ਸੀ, ਹੁਣ ਸੌਦਾ ਮੈਂ ਲਿਆ ਦਿੰਦੀ ਆ।
ਅਜੇ ਵੀ ਹੈਗੀਆਂ ਚੀਜ਼ਾਂ ਸਾਰੀਆਂ ਹੈਗੀਆਂ, ਹੱਦ ਕਾਹਦੀ ਆ? ਤੁਸੀਂ ਤੇ ਐਵੇਂ ਵੀ ਜਿੱਦਾਂ ਫੜ ਲਓ, ਫੜ ਲਓ, ਫੜ ਲਓ, ਫੜ ਲਓ ਹੀ ਹੋਣ ਡਿਆ ਪਿਆ ਵਾ, ਨਾ ਕੋਈ ਵੱਡਾ, ਨਾ ਜੇ ਸਾਡੇ ਘਰ ਕੋਈ ਨਿੱਕਾ। ਪਤਾ ਨਹੀਂ ਵੀ ਕੀ ਬਣ ਡਿਆ, ਮੈਨੂੰ ਤਾਂ ਕੋਈ ਸਮਝ ਲੱਗਦੀ। ਤੁਹਾਂ ਤੇ ਮੈਨੂੰ ਕਹੀਂ ਜਿੱਥੇ ਮੈਂ ਚਾਰ ਗੋਲੀਆਂ ਖਾਂਦੀ, ਤੁਹਾਂ ਮੇਰੀਆਂ ਅੱਠ ਲਾ ਦੇਣੀਆਂ ਖਣੀ ਹੁਣ।
ਤੇ ਮੰਮੀ, ਮੇਰੀ ਸੁਣੋ ਗੱਲ, ਅਸੀਂ ਨਹੀਂ ਚਾਹੁੰਦੇ ਵੀ
ਜੇ ਸੰਦੂਕਾਂ 'ਚ ਹੋਊਗਾ ਤਾਂ ਤੁਹਾਡੇ ਜੋਗਾ, ਜੇ ਪੇਟੀ 'ਚ ਹੋਊ ਤੇ ਤੁਹਾਡੇ ਜੋਗਾ। ਕੁੜੀ ਨੇ ਕੁਛ ਨਹੀਂ ਖਾਣਾ। ਅੱਛਾ।
ਤੇ ਰੱਖ ਛੱਡੋ ਫਿਰ ਸਾਂਭ ਕੇ, ਤੇ ਅਸੀਂ ਚੱਲ ਜਾਂਦੇ ਗੁਰਦੁਆਰੇ ਤੋਂ, ਉੱਥੇ ਲੰਗਰ ਪਾਣੀ ਖਾ ਆਇਆ ਕਰਾਂਗੇ।
ਗੁਰਦੁਆਰੇ ਕਿਉਂ ਜਾਣਾ ਵਾ?
ਆਹ ਫਿਰ ਗੱਲ ਤੇ ਇਹੋ ਹੀ ਆ, ਫਿਰ ਉੱਥੇ ਚੱਲ ਜਾਂਦੇ ਆ।
ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਵੀ ਗੁਰਦੁਆਰੇ ਚੱਲ ਜਾਈਏ। ਗੁਰਦੁਆਰੇ ਤਾਂ ਉਹ ਵੀ ਨਹੀਂ ਜਾਂਦੇ ਜਿਹਨਾਂ ਦੀ ਚਾਰ ਕਨਾਲੀ ਪੈਲੀ ਆ, ਉਹ ਵੀ ਨਹੀਂ ਜਾਂਦੇ।
ਗੱਲ ਗੱਲ ਤੇ ਤਰਲੇ ਮਰਾਉਂਦੇ, ਗੱਲ ਗੱਲ ਤੇ ਤਰਲੇ ਮਰਾਉਂਦੇ। ਕੀ ਤੁਸੀਂ ਡਏ ਆ ਦੱਸ, ਇੱਕੋ ਇੱਕ ਤੁਹਾਡਾ ਮੁੰਡਾ ਵਾ, ਹੈਂ?
ਕੋਈ ਤਰਲੇ, ਹੁਣ ਮੈਂ ਬਾਹਰ ਸੜਕ ਦੇ ਨੋਟ ਖਿਲਾਰਦੀ ਫਿਰਾਂ, ਕੋਈ ਚੀਜ਼ ਨਹੀਂ ਬਣਾਉਣੀ।
ਸੌ ਚੀਜ਼ਾਂ ਘਰ ਦੀਆਂ ਬਣਾਉਣ ਵਾਲੀਆਂ ਨੇ।
ਬਣਾਈ ਜਾਓ ਚੀਜ਼ਾਂ।
ਉਹ ਵੀ ਲੋਕੀ ਆਏ ਜੇ ਚਾਰ ਨਾਲ ਤੇ ਚਾਹ ਨਾਲ ਰੋਟੀ ਖਾ ਲੈਂਦੇ ਆ।
ਘਰ ਸੌਦਾ ਲਾਉਣ ਨਹੀਂ ਦਿਆ ਪੂਰਾ ਤੇ।
ਤੁਹਾਨੂੰ ਤਾਂ ਜੇ ਇਹੋ ਜਿਹਾ ਟਾਈਮ ਦਿੱਤਿਆ ਹੀ ਨਹੀਂਗਾ ਕਿਸੇ ਨੇ।
ਮੰਮੀ, ਤੁਸੀਂ ਗੱਲਾਂ ਕਰਦੇ ਆ ਪਹਿਲੀਆਂ ਵੀ ਚਾਹ ਚਾਰ ਨਾਲ ਖਾ ਲਈ ਤੇ ਲੂਣ ਨਾਲ ਖਾ ਲਈ, ਚਾਹੇ ਕਿੱਦਾਂ ਖਾ ਲਈ, ਉਹ ਜ਼ਮਾਨਾ ਹੁਣ ਨੀ ਗਾ ਹੈਗਾ।
ਪਹਿਲੀਆਂ ਕਾਹਦੀਆਂ ਵਾ, ਹੁਣ ਵੀ ਹੈਗੀਆਂ। ਅਜੇ ਵੀ ਕਿਸੇ ਦੇ ਘਰ ਹੈਗੀਆਂ ਹੀ ਉਹ, ਜੇ ਨਹੀਂ ਤੇ ਤੈਨੂੰ ਮੈਂ ਦੱਸ ਦਿਊਂਗੀ ਤੇ ਖੜ ਕੇ।
ਹੈ ਨੀ ਗਾ ਉਹ ਜ਼ਮਾਨਾ ਹੁਣ, ਹੈ ਨਹੀਂ ਤੇ ਨਾ ਉਹ ਹੋਣਾ ਹੀ ਆ।
ਆਹੋ।
ਜ਼ਮਾਨੇ ਦੇ ਹਿਸਾਬ ਨਾਲ ਬਦਲਣਾ ਚਾਹੀਦਾ ਵਾ।
ਚਲ ਕੁੜੀ ਆਉਂਦੀ ਹੈ, ਕੁੜੀ ਆਉਂਦੀ ਹੈ ਤੇ ਫਿਰ ਕਰ ਲੈਂਦੇ ਆ ਸਲਾਹ।
ਐਦਾਂ ਘਰ ਦੇ ਵਿੱਚ ਇਹੋ ਕੁਛ ਰਹਿਣਾ ਜੇ ਫਿਰ ਵੇਖ ਲਿਓ।
ਕੁੜੀ ਆਉਂਦੀ ਤੇ ਕਰ ਲੈਂਦੇ ਆ ਸਲਾਹ ਜਿੱਦਾਂ ਹੁੰਦੀ ਹੋਰ।
ਕੁੜੀ ਨਾਲ ਸਲਾਹ ਕਰਦੀ ਕਰਨੀ ਆ।
ਕੱਲੀ ਤੁਸੀਂ ਤੇ ਮੈਨੂੰ ਬਾਹਰੇ ਨਹੀਂ ਆਉਣ ਦਿੰਦੇ, ਹੱਦ ਮੁੱਕ ਗਈ ਤੁਹਾਡੇ ਵਾਈ ਕਿਤੇ।
ਕਰਦੀ ਕਰਦੀ।
ਦੇ ਦੇ ਪੈਸੇ, ਦੇ ਦੇ ਪੈਸੇ। ਐਵੇਂ ਜਿੱਦਾਂ ਕੋਈ ਗੁੱਡੀ ਗੁੱਡੇ ਦਾ ਵਿਆਹ ਹੁੰਦਾ ਵਾ ਤੇ ਪੈਸੇ ਇਹਨਾਂ ਨੂੰ ਜ਼ਿਆਦਾ ਚਾਹੀਦੇ ਆ। ਇਹਨੇ ਮੈਂ ਚੰਗਾ ਭਲਾ ਵੱਢਿਆ ਵੀ ਦੋ ਚਾਰ ਵਾਰੀ ਘਰ ਉਹਨਾਂ ਦੇ ਜਾਈ ਤੇ ਕੁੜੀ ਵੇਖੀ ਵੀ ਕਿਹੋ ਜਿਹਾ ਪਰਿਵਾਰ ਵਾ, ਕਿਹੋ ਜਿਹੀ ਕੁੜੀ ਆ। ਇਹਨੇ ਦੱਸਿਆ ਹੀ ਨਹੀਂ, ਚੱਟ ਪਟਕ ਕਰਕੇ ਤੇ ਪਰਾਂ ਗੱਲ ਕਰਕੇ ਮਾਰ ਵੀ ਜੇ ਤਾਂ ਮੁੰਡਾ ਅੜਿਆ ਸੀ, ਇਹਨੂੰ ਸਾਹ ਹੀ ਨਹੀਂ ਕੋਈ ਨਖੱਤੇ ਨੂੰ ਹੋਣਾ। ਇਹ ਤਾਂ ਲੋਕੀ ਥੋੜ੍ਹੀਆਂ ਕਰਦੇ, ਕੋਈ ਦੋ ਚਾਰ ਵਾਰੀ ਜਾਂਦੀਆਂ, ਬਹਿਣ ਖਲੋ ਕੇ ਵੇਖ ਕੇ ਜਾਂਚ ਕੇ ਫੇਰ ਤੂੰ ਆਉਂਦੀਆਂ ਤੇ ਫੇਰ ਤੂੰ ਸਾਗ ਦਵਾਉਂਦੀਆਂ। ਹੱਦ ਮੁੱਕ ਗਈ ਇਹਦੇ ਵਾਲੀ ਵੀ ਕਿਤੇ। ਇਹਨੇ ਕਦੇ ਕੀ ਲੱਭ ਦਿੱਤਾ ਸਾਨੂੰ? ਅਜੇ ਕੱਲੀ ਕੱਲੀ ਨੇ ਖਾਣੀ ਜੇ ਦੋ ਚਾਰ ਹੋਣ ਤਾਂ ਫੇਰ ਕੀ ਬਣੇ ਸਾਡੇ ਘਰ ਵਿੱਚ? ਫੇਰ ਤਾਂ ਧੀਏ ਦਿਨ ਕਪੱਤ।
ਰਾਤ ਨਾ ਇੱਕੋ ਹੀ ਸੋਚ ਲੱਗੀ ਰਹਿੰਦੀ ਆ, ਹਾਏ ਰੱਬਾ, ਕਿਤੇ ਸਾਡਾ ਵੀ ਘਰ ਬਣੂਗਾ। ਘਰ ਬਾਰ ਬਣਿਆ ਹੋਵੇ, ਕਿੱਦਾਂ ਲੋਕੀ ਸਾਫ਼ ਸਫਾਈ ਰੱਖਦੇ ਆ। ਕੀ ਇੱਥੇ ਸਫਾਈ ਕਰਾਂ, ਅੰਤਰਾ ਘਾਹ ਤੇ ਇੱਥੋਂ ਮੁੱਕਦਾ ਨਹੀਂਗਾ, ਝਾੜੂ ਲਾਉਂਦੀ ਆ। ਹੱਦ ਹੋ ਗਈ ਆ, ਪਤਾ ਨਹੀਂ ਵੀ ਸਾਡੇ ਦਿਨ ਕਦੋਂ ਬਦਲਨੇ ਆ, ਕਦੋਂ ਦਿਨ ਆਉਣੇ ਆ ਉਹ। ਚੱਲ ਮੁੰਡੇ ਨੂੰ ਪੜ੍ਹਾਉਣ ਡਏ ਆ, ਕੀ ਪਤਾ ਜਿਹੜੀ ਮਿਹਨਤ ਕਰਨ ਡਏ ਆ ਉਹਦਾ ਫਲ ਮਿਲੇ ਹੀ ਸਾਨੂੰ। ਸਮਝ ਨਹੀਂ ਆਉਂਦੀ, ਵੇਖ ਲਾਗੇ ਲੋਕਾਂ ਦੇ ਘਰ ਕਿੱਡੇ ਸੋਹਣੇ ਬਣੇ ਆ, ਵੇਖ ਵੇਖ ਕੇ ਰੀਝ ਆਉਂਦੀ ਆ ਕਿ ਸਾਡਾ ਵੀ ਘਰ ਇਦਾਂ ਦਾ ਬਣੂਗਾ। ਚੱਲ ਆਂਦੇ ਹੁੰਦੇ ਨਾ, ਮਹਾਰਾਜ ਦੇ ਘਰ ਦੇਰ ਵਾ ਅੰਧੇਰ ਨਹੀਂ, ਕਦੇ ਨਾ ਕਦੇ ਮਿਲੂਗਾ। ਜੇ ਹੁਣ ਨਹੀਂ, 10 ਸਾਲ ਠਹਿਰ ਕੇ ਮਿਲ ਜੂਗਾ, ਹੋਰ ਫਿਰ ਕੀ ਆ।
ਰਮਨ, ਕੀ ਸੋਚਣ ਡਈ ਬੈਠੀ?
ਮੈਂ ਸੋਚਣਾ ਕੀ ਆ, ਸੋਚਣ ਤੇ ਇਹ ਡਈ ਆ ਵੀ ਘਰ ਬਾਰ ਬਣਾਈਏ ਤੇ ਸਾਡੀ ਉਮਰ ਸਾਰੀ ਏਦਾਂ ਹੀ ਲੰਘ ਜਾਣੀ ਆ।
ਰਮਨ, ਹੁਣ ਅਸੀਂ ਘਰ ਹੀ ਬਣਾਉਣਾ ਵਾ। ਹੁਣ ਤੇਰੇ ਸਾਹਮਣੇ ਯਾਰ ਫਸਲ ਦੇ ਪੈਸੇ ਅਸੀਂ ਲਿਆਂਦੇ ਨਹੀਂ ਆੜ੍ਹਤੀਏ ਕੋਲ, ਉਹ ਸਾਰੇ ਬਚੇ ਹੀ ਆ।
ਚੱਲ ਕੋਈ ਗੱਲ ਨਹੀਂ, ਜੇ ਬਚੇ ਆ ਨਾ ਥੋੜੇ ਬਹੁਤੇ, ਇੱਟ ਤੇ ਭਾਵੇਂ ਉਦਾਂ ਹੀ ਦੇ ਦੇਣ, ਉਹਨਾਂ ਦਾ ਆਪਣਾ ਹੀ ਭੱਠਾ ਵਾ, ਇੱਟ ਉਦਾਂ ਹੀ ਚੁੱਕ ਲਿਆਓ, ਇਹ ਸੀਮੈਂਟ ਸਰੀਏ ਦੇ ਦੇ ਦਾਂਗੇ। ਚੱਲ ਇਹ ਆ ਵੀ ਇੱਟ ਤੇ ਅਸੀਂ ਹੌਲੀ ਹੌਲੀ ਫਸਲ ਤੋਂ ਕਟਾਈ ਜਾਵਾਂਗੇ।
ਆਹੋ, ਇਹ ਤਾਂ ਗੱਲ ਤੇਰੀ ਠੀਕ ਆ।
ਹਨਾ, ਤੇ ਇਹ ਸਰੀਆ, ਰੇਤ, ਸੀਮੈਂਟ ਇਹ ਸਮਾਨ ਲੈ ਆਈਏ।
ਉਹ ਸਰੀਏ ਦੇ ਪੈਸੇ ਹੁਣ ਜਮ੍ਹਾਂ ਕਰਾ ਦਿੰਨੇ ਆ ਨਾ, ਤੇ ਗਾੜੀ ਝੋਨੇ ਫਿਰ ਵੇਖ ਲਾਂਗੇ ਜੇ ਬਚਣਗੇ ਤੇ।
ਚੱਲ ਸਰੀਏ ਦੇ ਹੁਣ ਜਮ੍ਹਾਂ ਕਰਾਓ ਜਿਹੜੇ ਕਣਕ ਦੇ ਆਏ ਆ, ਤੇ ਝੋਨੇ ਤੋਂ ਨਾ ਰੇਤ ਬੱਜਰੀ ਆਜੂ, ਸੀਮੈਂਟ ਆਜੂਗਾ ਤੇ ਕੰਮ ਸ਼ੁਰੂ ਕਰੀਏ। ਚੱਲ ਨੀਆਂ ਹੀ ਭਰੀਆਂ ਹੋਣਗੀਆਂ, ਹੌਲੀ ਹੌਲੀ ਤਾਂ ਚੁੱਕ ਲਾਂਗੇ।
ਉਹ ਆੜ੍ਹਤੀਏ ਦਾ ਭੱਠਾ ਵਾ, ਉਹਨਾਂ ਨੂੰ ਕਹਿ ਦਾਂਗੇ ਵੀ ਜਿਹੜਾ ਤੁਹਾਨੂੰ ਵੀ ਠਹਿਰ ਕੇ ਮਿਲਣੇ ਜੇ।
ਆਹੋ।
ਠੀਕ ਹੈ ਕਿ ਨਹੀਂ?
ਚੱਲ ਐਰਕਾ ਤਾਂ ਅਸੀਂ ਕੋਈ ਪੈਸਾ ਵੀ ਨਹੀਂ ਲਿਆਂਦਾ, ਤਨਖਾਹ ਦੇ ਸਿਰੋਂ ਭਾਵੇਂ ਅਸੀਂ ਔਖਾ ਟਾਈਮ ਕੱਢੀਏ ਭਾਵੇਂ ਸੌਖਾ ਕੱਢੀਏ, ਕੱਢਦੇ ਆ।
ਓਏ ਆਹੋ, ਇਹ ਤੇ ਹੈ ਹੀ ਆ।
ਤੇ ਗਾੜੀ ਇਹ ਆ ਵੀ ਮੁੰਡਾ ਵੀ ਪਲੱਸ 1 ਚ ਹੋ ਗਿਆ ਵਾ, ਉਹਦਾ ਵੀ ਗਾੜੀ ਖਰਚਾ ਵਧਣਾ ਹੀ ਆ ਨਾ, ਟਿਊਸ਼ਨਾਂ ਚਾਹੀਦੀਆਂ ਵਾ, ਗਾੜੀ ਕੋਈ ਟੈਸਟ ਕਲੀਅਰ ਕਰਨ ਵਾਸਤੇ ਬੱਚੇ ਦੀ ਪੜ੍ਹਾਈ ਜ਼ਰੂਰੀ ਆ। ਜਿੱਥੇ ਹੁਣ ਇੰਨਾ ਟਾਈਮ ਅਸੀਂ ਫੀਸਾਂ ਤਾਰੀਆਂ ਨਾ, ਹੁਣ ਆ 2 ਸਾਲ ਵਾ, 2 ਸਾਲ ਜੇ ਮੁੰਡਾ ਵੀ ਮਿਹਨਤ ਕਰ ਲੂਗਾ, ਚੱਲ ਅਸੀਂ ਤਾਂ ਔਖੇ ਸੌਖੇ ਫੀਸ ਤਾਰੀ ਜਾਣੀ ਆ, ਉਹ ਤੇ ਕੋਈ ਗੱਲ ਨੀ ਗੀ। ਉਹਨੂੰ ਵੀ ਸਮਝਾਇਆ ਕਰੋ ਵੀ ਹੁਣ ਤੂੰ ਵੱਡੀ ਕਲਾਸ ਵਿੱਚ ਆ, ਜੇ ਮਿਹਨਤ ਕਰੇਂਗਾ ਨਾ ਤੂੰ ਸੌਖਾ ਰਹੇਂਗਾ, ਨਹੀਂ ਤਾਂ ਸਾਡੀ ਤੇ ਅੱਧੀ ਲੰਘ ਗਈ ਤੇ ਪਤਾ ਨਹੀਂ ਅੱਧੀ ਹੈਗੀ ਆ ਗਾੜੀ ਕਿ ਨਹੀਂ ਹੈਗੀ, ਏਦਾਂ ਹੀ ਰੋਲ ਖੋਲ ਕੇ ਟਾਈਮ ਸਾਡਾ ਲੰਘ ਜਾਣਾ ਵਾ।
ਓਏ ਰਮਨ, ਬਥੇਰਾ ਮੈਂ ਉਹਨੂੰ ਸਮਝਾਉਂਦਾ, ਇਹ ਥੋੜਾ ਵੀ ਮੈਂ ਉਹਨੂੰ ਸਮਝਾਉਂਦਾ ਨਹੀਂ ਆ। ਬਾਹਰ ਵੀ ਬੰਬੀ ਤੇ ਉਹਨੂੰ ਮੈਂ ਸਮਝਾਉਂਦਾ ਰਹਿਣਾ ਵੀ ਪੁੱਤ, ਮੇਰੀ ਤੇ ਸਾਰੀ ਉਮਰ ਗਰੀਬੀ ਨਾਲ ਲੜਦਿਆਂ ਲੰਘ ਗਈ ਆ, ਤੇ ਹੁਣ ਪੁੱਤ ਤੂੰ ਹੀ ਸਮਝ ਜਾ।
ਦੂਜੀ ਗੱਲ ਇਹ ਆ, ਅੱਗੇ ਤੇ ਮੈਨੂੰ ਨਾ ਪਿੰਡ ਵਾਲਿਆਂ ਦਾ ਬੜਾ ਆਸਰਾ ਹੁੰਦਾ ਸੀ ਵੀ ਲਵਲੀ ਸਾਥ ਦਿੰਦਾ ਸੀ, ਕੋਈ ਨਹੀਂ ਭੈਣ ਤੇਰੇ ਕਮਰੇ ਪਾ ਦਾਂਗੇ, ਤੈਨੂੰ ਇਦਾਂ ਕਰ ਦਾਂਗੇ। ਹੁਣ ਤੇ ਨਿੱਕੀ ਜਿਹੀ ਗੱਲ ਜੇ ਕਰਦੇ ਹੀ ਆ, ਵਹੁਟੀ ਉਸੇ ਵੇਲੇ ਕਪੱਤ ਪਾ ਕੇ ਬਹਿ ਜਾਂਦੀ ਆ। ਹੁਣ ਤੇ ਉੱਥੋਂ ਵੀ ਸਾਨੂੰ ਕੋਈ ਆਸ ਨਹੀਂ ਗੀ ਹੈਗੀ ਵੀ ਉਹਨਾਂ ਨੇ ਸਾਡੀ ਬਾਂਹ ਫੜ ਲੈਣੀ ਆ।
ਮੈਂ ਤੈਨੂੰ ਰਮਨ ਇਹ ਗੱਲਾਂ ਪਹਿਲਾਂ ਕਹਿੰਦਾ ਹੁੰਦਾ ਸੀ ਵੀ ਇਹ ਕੰਮ ਨਾ ਕਰ, ਨਾ ਲਿਆ ਉੱਥੋਂ ਤੂੰ।
ਮੇਰੀ ਇੱਕ ਗੱਲ ਸੁਣੋ, ਹੁਣ ਮਾਂ ਸੋਚਦੀ ਤੇ ਹੈ ਹੀ ਆ ਨਾ ਧੀਆਂ ਪੁੱਤਾਂ ਦੀ, ਉਹ ਤੇ ਇਹ ਸਮਝਦੀ ਵੀ ਜਿੱਦਾਂ ਦਾ ਲਵਲੀ ਆ ਉਦਾਂ ਦੀ ਤੂੰ ਆ। ਹੁਣ ਗਰੀਬੀ ਆ ਮੈਂ ਮੰਨ ਲਓ ਕਹਿੰਨੀ ਆ, ਪਰ ਪਾਸਾ ਤੇ ਉਹਨਾਂ ਨੇ ਹੀ ਥੱਲਣਾ ਵਾ ਨਾ, ਹੋਰ ਕਿਹਨੇ ਥੱਲਣਾ ਸਾਡਾ?
ਉਹ ਚੱਲ ਰਮਨ, ਪਾਸਾ ਉਹਨਾਂ ਵਿਚਾਰਿਆਂ ਕਾਹਦਾ ਥੱਲਣਾ ਵਾ, ਅਕਸਰ ਉਹਦਾ ਵੀ ਤੇ ਘਰ ਵਾ ਹੁਣ ਤੇਰੀ ਭਰਜਾਈ ਦਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਤੇ ਐਵੇਂ ਉਦੋਂ ਲੱਤ ਲਾਤੀ, ਲਵਲੀ ਦੀਆਂ ਗੱਲਾਂ ਵਿੱਚ ਆ ਗਈ ਵੀ ਪਰਿਵਾਰ ਚੰਗਾ ਵਾ। ਜੇ ਮੈਨੂੰ ਪਤਾ ਹੁੰਦਾ ਨਾ ਵੀ ਇਦਾਂ ਦਾ ਕੰਮ ਆ, ਮੈਂ ਕਦੀ ਵੀ ਹਾਂ ਨਹੀਂ ਸੀ ਕਰਨੀ। ਪੁੱਛ ਪੜਤਾਲ ਤੇ ਅਸੀਂ ਕੀਤੀ ਨਾ, ਚੱਲ ਇਹ ਆਂਦਾ ਸੀ ਚੰਗੇ ਆ ਚੰਗੇ ਆ, ਤੇ ਮੈਂ ਜੀਵਨ ਨੂੰ ਕਿਹਾ ਵੀ ਆਪਣੀ ਭੂਆ ਵਿੱਚ ਪਾ ਲਾ ਤੇ ਗੱਲ ਮੁਕਾ, ਗੱਲ ਮੁੱਕ ਗਈ।
ਉਹ ਚੱਲ ਰਮਨ, ਜੇ ਇਹਦਾ ਨਾ ਹੁੰਦਾ ਤੇ ਹੋਰ ਕਿਤੇ ਹੁੰਦਾ। ਅਕਸਰ ਤੁਸੀਂ ਕਿਹੜਾ ਲਵਲੀ ਨੂੰ ਕੁਆਰਾ ਰੱਖਣਾ ਸੀ, ਉਹਨੂੰ ਵਿਆਹੁਣਾ ਤਾਂ ਹੈ ਹੀ, ਤੇ ਜੇ ਉਹ ਵੀ ਇਦਾਂ ਦੇ ਆਈ ਤੇ ਫੇਰ ਕੀ ਕਰ ਲੈਣਾ ਸੀ ਤੁਸੀਂ?
ਕੀ ਪਤਾ ਕੀ ਸੁਭਾਅ ਵਾ। ਹੁਣ ਉੱਥੇ ਕਿੰਨੇ ਕੁ ਜਾਣੇ ਆ? ਤਿੰਨ ਤੇ ਜਾਣੇ ਆ, ਰਲ ਮਿਲ ਕੇ ਆਪਣਾ ਟਾਈਮ ਕੱਢਣ ਨਾ। ਨਿੱਕੀ ਜਿਹੀ ਗੱਲ ਤੇ ਕਪੱਤ ਪਾ ਕੇ ਤੇ ਚੱਲ ਇੱਧਰ ਨੂੰ ਫੋਨ ਆ ਜਾਂਦਾ, ਆ ਜਾ ਆ ਜਾ ਆ ਜਾ। ਮੈਂ ਕੀ ਕਰਾਂ ਜਾ ਕੇ?
ਉਹ ਰਮਨ, ਤੈਨੂੰ ਮੈਂ ਕਈ ਵਾਰੀ ਇਹ ਗੱਲ ਸਮਝਾਈ ਆ ਵੀ ਉੱਥੇ ਨਾ ਹਿਸਾਬ ਨਾਲ ਜਾਇਆ ਕਰ। ਚੱਲ ਛੱਡ ਇਹਨਾਂ ਗੱਲਾਂ ਨੂੰ ਤੇ ਜਾ ਆਪਣਾ ਬਣਾ ਕੋਈ ਚਾਹ ਪਾਣੀ ਪੀਏ ਤੇ।
ਚਲੋ ਮੈਂ ਬਣਾਉਣੀ ਆ, ਤੇ ਨਾਲੇ ਆ ਪੱਠੇ ਪੁੱਠੇ ਬੀਜੋ ਹੁਣ।
ਆ ਪੱਠੇ ਬੀਜ ਦਿੰਦੇ ਆ, ਕੱਲ ਨੂੰ ਬੀਜਾਂਗੇ।